ਜੋ ਅਸੀਂ ਹੁਣ ਸੁਣ ਰਹੇ ਹਾਂ ਨਿਊਜ਼ ਦੇ ਵਿੱਚ ਕਿ ਰਾਜਸਥਾਨ ਦੇ ਉਹਨਾਂ ਸਿੱਖਾਂ ਦੇ ਘਰਾਂ ਦੇ ਵਿੱਚ raid ਮਾਰੀ ਜਾ ਰਹੀ ਹੈ ਜੋ ਕੱਲ ਤੁਹਾਡੇ ਨਾਲ ਉਸ ਬੱਚੀ ਦੇ ਸਮਰਥਨ ਦੇ ਵਿੱਚ ਗਏ ਹੋਏ ਸੀ ਰੋਸ ਪ੍ਰਦਰਸ਼ਨ ਕਰਨ ਦੇ ਲਈ ਰਾਜਸਥਾਨ ਦੇ jaipur ਦੇ ਵਿੱਚ, ਜਿਸ ਬੱਚੀ ਨੂੰ ਜੱਜ ਦਾ ਐਗਜ਼ਾਮ ਦੇਣ ਦੇ ਲਈ ਕਕਾਰਾਂ ਦੀ ਵਜ੍ਹਾ ਦੇ ਕਰਕੇ ਰੋਕਿਆ ਗਿਆ ਸੀ। ਔਰ ਕੱਲ ਅਸੀਂ ਇਹ ਸੁਣ ਰਹੇ ਸੀ ਨਿਊਜ਼ ਦੇ ਵਿੱਚ ਕਿ ਰਾਜਸਥਾਨ ਸਰਕਾਰ ਨੇ ਸੁਹਿਰਦਤਾ ਦਿਖਾਉਂਦੇ ਹੋਏ ਉਹਨਾਂ ਨੇ ਕਕਾਰਾਂ ਨੂੰ ਤੇ ਦਸਤਾਰ ਨੂੰ ਮਾਨਤਾ ਵੀ ਦੇ ਦਿੱਤੀ ਹੈ ਤੇ ਇਹ ਮਾਮਲਾ ਸੋਲਵ ਹੋ ਗਿਆ ਸੀ।
ਜੀ।
ਲੇਕਿਨ ਅੱਜ ਇਹ ਜਿਹੜੀ ਖਬਰ ਆ ਰਹੀ ਹੈ ਕਿ ਉਹਨਾਂ ਸਿੱਖਾਂ ਦੇ ਘਰਾਂ ਦੇ ਵਿੱਚ raid ਮਾਰੀ ਜਾ ਰਹੀ ਹੈ, ਇਹ ਕਾਰਵਾਈ ਕੀ ਹੋ ਰਹੀ ਹੈ?
ਮਾਰੇ ਪਹਿਲੀ ਗੱਲ ਤਾਂ ਜਿਹੜਾ ਇਹਨਾਂ ਲੈਟਰ ਜਾਰੀ ਕੀਤਾ ਇਹਨਾਂ ਨੇ ਨਾ ਜੀ, ਉਹ ਲੈਟਰ ਐਕਚੁਅਲੀ ਦੋ ਹਜ਼ਾਰ ਉੱਨੀ ਦਾ ਕਾਪੀ ਪੇਸਟ ਹੈ।
ਜੀ, ਦੋ ਹਜ਼ਾਰ ਉੱਨੀ ਦੀ।
ਉਦੋਂ ਵੀ ਕਾਪੀ ਪੇਸਟ ਲੈਟਰ ਹੈ। ਪਹਿਲਾ ਆਰਡਰ ਨਿਕਲਿਆ ਸੀ ਦੋ ਹਜ਼ਾਰ ਉੱਨੀ ਵਿੱਚ ਵੀ।
ਠੀਕ ਹੈ।
ਉਦੋਂ ਅਠਾਰਾਂ ਉੱਨੀ ਗੁਲਾਬ ਚੰਦ ਕਟਾਰੀਆ ਜੀ ਗ੍ਰਹਿ ਮੰਤਰੀ ਸੀਗੇ, ਮੈਂ ਖੁਦ ਗਿਆ ਸੀ ਡੈਪੂਟੇਸ਼ਨ ਲੈ ਕੇ, ਉਦੋਂ ਅਸੀਂ ਪ੍ਰਦਰਸ਼ਨ ਕੀਤਾ ਸੀਗਾ, ਉਦੋਂ ਬੱਚਿਆਂ ਦੇ ਕਕਾਰ ਲਾਏ ਸੀਗੇ ਤੇ ਉਹਨਾਂ ਨੇ ਇਹ ਲੈਟਰ ਜਾਰੀ ਕੀਤਾ ਸੀਗਾ।
ਜੀ।
ਹੁਣ ਜਦੋਂ ਅਸੀਂ ਅੰਦੋਲਨ ਸ਼ੁਰੂ ਕੀਤਾ, ਦੁਬਾਰਾ jaipur ਨੂੰ ਕੂਚ ਕੀਤਾ, ਇਹਨਾਂ ਨੇ ਉਹੀ ਲੈਟਰ ਕਾਪੀ ਪੇਸਟ ਕਰਕੇ ਦੁਬਾਰਾ ਭੇਜਤਾ। ਚਲੋ ਧੰਨਵਾਦ ਹੈ ਨਾ, ਦੁਬਾਰਾ ਰਿਮਾਈਂਡਰ ਭੇਜਤਾ ਉਹਨਾਂ ਨੇ।
ਜੀ।
ਪਰ ਸਾਡਾ ਮਕਸਦ ਸੀਗਾ ਵੀ ਜਿਹੜੇ ਤੁਸੀਂ ਬੱਚਿਆਂ ਨੂੰ ਭਵਿੱਖ ਦਾ ਕੀ ਬਣੂਗਾ, ਪਹਿਲੀ ਗੱਲ।
ਹੂੰ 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 ਕਿਉਂਕਿ ਇਹਦਾ ਇਹ ਇਹ ਤਾਂ ਇਹ ਤਾਂ ਹਰ ਵਾਰ ਹੁੰਦਾ, ਜਿੱਦਾਂ ਤੁਸੀਂ ਕਹਿ ਰਹੇ ਹੋ ਜੇ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇਹ ਨੋਟਿਸ ਜਾਰੀ ਹੋਇਆ ਸੀ ਤੇ ਉਸ ਨੋਟਿਸ ਦਾ ਤਾਂ ਫਿਰ ਮੰਨਿਆ ਤਾਂ ਕਿਸੇ ਨੇ ਹੈ ਨਹੀਂ ਉਹ, ਫਿਰ ਦੁਬਾਰਾ ਫਿਰ ਤੁਹਾਨੂੰ ਧਰਨੇ ਲਾਣੇ ਪਏ ਆ।
ਦੂਜੀ ਗੱਲ ਜਿਹੜੇ ਦੋਸ਼ੀ ਜੀ, ਦੂਸਰੀ ਗੱਲ ਸਾਡੀ ਸੀਗੀ ਵੀ ਜਿਹੜੇ ਦੋਸ਼ੀਆਂ ਨੇ ਇਹ ਕਰਤੂਤ ਕੀਤੀ ਹੈ ਉਹਨਾਂ ਖਿਲਾਫ ਕੀ ਕਾਰਵਾਈ ਕੀਤੀ।
ਜੀ।
ਇਹ ਗੱਲ ਛੱਬੀ ਹੋਊਗੀ, ਫਿਰ ਛੱਬੀ ਦਾ ਤਰੀਕ ਪਾ ਕੇ ਲੈਟਰ ਕੱਢ ਦੋਗੇ, ਫਿਰ ਸਤਾਈ ਨੂੰ ਕੱਢ ਦੋਗੇ, ਇਹ ਹੱਲ ਨਹੀਂ ਇਸ ਗੱਲ ਦਾ ਕੋਈ ਵੀ।
ਹੂੰ। ਜੀ।
ਅਸੀਂ ਕਿ ਵੀ ਜੇ ਡੂੰਗਰਗੜ੍ਹ 'ਚ ਸਾਲ ਪਹਿਲਾਂ, ਛੇ ਮਹੀਨੇ ਪਹਿਲਾਂ ਬੱਚਿਆਂ ਦੇ ਜਨੇਊ ਉਤਾਰੇ ਸੀਗੇ, ਉਹਨਾਂ ਖਿਲਾਫ ਤੁਰੰਤ ਕਾਰਵਾਈ ਕਰਕੇ ਉਹਨਾਂ ਨੂੰ ਉਹ ਸਜ਼ਾ ਦਿੱਤੀ ਗਈ, ਸਸਪੈਂਡ ਕਰ ਦਿੱਤਾ ਗਿਆ ਪੁਲਿਸ ਵਾਲਿਆਂ ਨੂੰ।
ਜੀ। ਅੱਛਾ ਜੀ।
ਤੇ ਕਿਉਂ ਨਾ ਅੱਜ ਜਿਹੜੇ ਲੋਕਾਂ ਨੇ ਇਹ ਕਾਰਵਾਈ ਕੀਤੀ ਹੈ ਉਹਨਾਂ ਖਿਲਾਫ ਕਿਉਂ ਤੁਸੀਂ ਇਹ ਕਾਰਵਾਈ ਨਹੀਂ ਕਰ ਰਹੇ, ਉਹਨਾਂ ਸਜ਼ਾ ਕਿਉਂ ਨਹੀਂ ਦੇ ਰਹੇ? ਇਹ ਭੇਦਭਾਵ ਸਿੱਖਾਂ ਤੇ ਹਿੰਦੂਆਂ 'ਚ ਕਿਉਂ? ਕੀ ਸਿੱਖ ਜਿਹੜੇ ਦੇਸ਼ ਦੇ ਦੋ ਨੰਬਰ ਦੇ ਸ਼ਹਿਰੀ ਆ?
ਹੂੰ।
ਕਾਨੂੰਨ ਤਾਂ ਬਰਾਬਰ ਹੈ। ਇਹ ਲੈਟਰ ਤੁਹਾਡਾ ਸਪੋਰਟਿੰਗ ਲੈਟਰ ਹੈ, ਆਰਟੀਕਲ ਪੱਚੀ ਸਾਨੂੰ ਰਾਈਟ ਦਿੰਦਾ ਹੈ।
ਹੂੰ ਹੂੰ ਜੀ।
ਸਾਡੇ ਬੱਚਿਆਂ ਕੋਲੇ ਇਹ ਲੈਟਰ ਪਹਿਲਾਂ ਵੀ ਆਲਰੇਡੀ ਸੀਗਾ।
ਜੀ।
ਸਾਡੇ ਕੋਲੇ ਹਾਈ ਕੋਰਟ ਦੇ ਆਦੇਸ਼ ਦੀ ਕਾਪੀ ਸੀਗੀ, ਸਾਡੇ ਕੋਲੇ ਆਰਪੀਐਸਸੀ ਦਾ ਲੈਟਰ ਸੀਗਾ, ਸਾਡੇ ਕੋਲੇ ਇਹ ਜਿਹੜਾ ਗ੍ਰਹਿ ਮੰਤਰਾਲੇ ਦਾ ਲੈਟਰ ਸੀਗਾ, ਪਲੱਸ ਆਰਟੀਕਲ ਪੱਚੀ ਦਾ ਹਵਾਲਾ ਹੈ ਹੀ, ਰਾਈਟ ਹੈ ਹੀ ਆਪਣਾ।
ਜੀ। ਜੀ। ਜੀ।
ਇਹਦੇ ਬਾਵਜੂਦ ਇਸ ਤਰ੍ਹਾਂ ਹੋਇਆ।
ਹੂੰ।
ਇਹ ਜੋ ਸਾਡੀ ਤਲਖੀ ਬੜੀ ਚੱਲੀ, ਅਖੀਰ ਉਹਨਾਂ ਨੇ ਕਿਹਾ ਜੀ ਮੈਂ ਵਚਨ ਦੇਣਾ ਤੁਹਾਨੂੰ ਕਿ ਅਸੀਂ ਇਹਨਾਂ ਖਿਲਾਫ ਵੀ ਐਕਸ਼ਨ ਲਾਂਗੇ, ਜੋ ਐਕਸ਼ਨ ਜਨੇਊ ਵਾਲੇ ਉਤਾਰ ਦੇ ਖਿਲਾਫ ਹੋਇਆ।
ਜੀ।
ਅਸੀਂ ਇਹ ਵੀ ਗੱਲ ਕਹੀ ਸੀਗੀ ਵੀ ਸਾਡਾ ਤੁਹਾਡਾ ਜਿਹੜਾ ਇਤਿਹਾਸ ਹੈ ਨਾ, ਬੜਾ ਸਾਡਾ ਇਹ ਕੜਵਾਹਟ ਬੜਾ ਰਿਹਾ ਵੀ ਤੁਸੀਂ ਲੋਕ ਗਾਂ ਦੀ ਸਹੁੰ ਖਾ ਕੇ ਗੁਰੂਆਂ ਕੋਲ ਮੁੱਕਰਦੇ ਰਹੇ ਹੋ, ਅੱਜ ਫਿਰ ਨਾ ਮੁੱਕਰ ਜਿਓ।
ਹੂੰ।
ਉਹ ਕਹਿੰਦਾ ਮੈਂ ਤੁਹਾਨੂੰ ਵਾਅਦਾ ਕਰਦਾ ਤੁਹਾਡੇ ਨਾਲ ਜੀ। ਚਲੋ ਵਾਰਤਾ ਹੋ ਗਈ, ਉਹਨੇ ਕਮਿਟਮੈਂਟ ਕਰਤੀ, ਸਾਰੇ ਵਿੱਚ ਕਰਤੀ, ਪਬਲਿਕਲੀ ਕਰਤੀ, ਗੱਲ ਖਤਮ ਹੋ ਗਈ।
ਜੀ।
ਉਸ ਤੋਂ ਬਾਅਦ ਜਦੋਂ ਵਾਪਸ ਆਈਆਂ ਤੇ ਪੁਲਿਸ ਦੀ ਧਾੜਾਂ ਜਿਹੜੀਆਂ ਫਿਰ ਸਾਡੇ ਜਿਹੜੇ ਸਿੰਘਾਂ ਦੇ ਘਰਾਂ 'ਚ ਇਹਨਾਂ ਨੇ ਸ਼ੁਰੂ ਕਰਤਾ ਰਾਤ ਛਾਪੇਮਾਰੀ ਕਰਨੀ।
ਇਹ ਰਾਤ ਤੋਂ ਚੱਲ ਰਹੀ ਹੈ ਜੀ?
ਰਾਤ ਤੋਂ ਚੱਲ ਰਹੀ ਜੀ, ਰਾਤ ਤੋਂ ਹੀ।
ਹਾਂ।
ਇਹ ਇਸ ਤਰ੍ਹਾਂ ਬੇਈਮਾਨ ਸਰਕਾਰ ਹੈ, ਇਹ ਸਿਰਫ ਚਾਹੁੰਦੀ ਹੈ ਵੀ ਕੋਈ ਵੀ ਜਥੇਬੰਦੀਆਂ ਇੱਥੇ ਐਕਟਿਵ ਨਾ ਕਰ ਸਕਣ, ਇਹਨਾਂ ਡਰਾਉਣਾ ਚਾਹੁੰਦੀ ਹੈ। ਪਰ ਇਹ ਭੁੱਲ ਗਏ ਆ ਵੀ ਇਸ ਤਾਂ ਸਪਰਿੰਗ ਦੇ ਮਾਫੇਗਾ, ਜਿੰਨਾ ਦਬਾਉਂਗੇ ਉਹਨੂੰ ਉਛਲਾਂਗੇ ਆ ਕੇ। ਅੱਜ ਵੀ ਸਰਕਾਰ ਨੂੰ ਵਾਰਨ ਕਰਦੇ ਆ ਵੀ ਇਹ ਆਪਣੀ ਇਹ ਕਰਤੂਤਾਂ ਤੋਂ ਬਾਜ਼ ਆਵੇ, ਇਹਦੇ ਸਿੱਟੇ ਘੱਟ ਤੱਕ ਨਿਕਲਣਗੇ। ਇਹ ਮਤ ਸੋਚੇ ਵੀ ਜੇਲ੍ਹਾਂ ਦੀ ਕਾਲ ਕੋਠੜੀਆਂ, ਰੱਸੇ, ਫਾਂਸੀਆਂ ਦੇ ਸਾਡੇ ਨਿਵੇਕਲੀ ਗੱਲ ਥੋੜੀ ਹੈ ਕੋਈ, ਇਹ ਤਾਂ ਸਾਡੇ ਗਹਿਣੇ ਆ।
ਹੂੰ।
ਇਹ ਸਰਕਾਰ ਦੀ ਮੰਦਭਾਗੀ ਮਾੜੀ ਸੋਚ ਹੈ। ਅਸੀਂ ਸਮੂਹ ਸਿੱਖਾਂ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੀ ਸਰਕਾਰਾਂ ਦੇ ਖਿਲਾਫ ਸਿੱਖ ਕੌਮ ਨੂੰ ਲਾਮਬੰਦ ਹੋਣਾ ਪਊਗਾ। ਸਿੰਘ ਸਾਹਿਬਾਨ ਨੂੰ ਬੇਨਤੀ ਕਰਦੇ ਹਾਂ, ਅਸੀਂ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕੀਤੀ ਹੈ ਵੀ ਜਿਹੜੀ ਛਾਪੇਮਾਰੀ ਸ਼ੁਰੂ ਹੋਈ ਹੈ, ਇਹ ਇੱਕ ਦਹਿਸ਼ਤ ਦਾ ਮਾਹੌਲ ਸਰਕਾਰ ਪੈਦਾ ਕਰਨਾ ਚਾਹੁੰਦੀ ਸਿੱਖ ਕੌਮ ਦੇ ਨੌਜਵਾਨਾਂ ਵਿੱਚ, ਤਾਂ ਕਿ ਕੋਈ ਵੀ ਨੌਜਵਾਨ ਸਰਕਾਰ ਦੇ ਖਿਲਾਫ ਖੜਾ ਨਾ ਹੋ ਸਕੇ।
ਜੀ। ਜੀ।
ਮੈਨੂੰ ਇਹੀ ਗੱਲ ਗ੍ਰਹਿ ਮੰਤਰੀ ਨੇ ਕਹੀ ਸੀਗੀ, ਕਹਿੰਦੇ ਯਾਰ ਇਹ ਅੰਦੋਲਨ ਵਗੈਰਾ ਤੋਂ ਗਲਤ ਹੋਤੇ ਹੈ, ਐਸੇ ਅੰਦੋਲਨ ਨਹੀਂ ਕਰਨਾ ਚਾਹੀਏ। ਮੈਂ ਕਿਹਾ ਤੁਸੀਂ ਅੰਦੋਲਨ ਕੀਤਾ ਬੀਜੇਪੀ ਨੇ, ਬੀਜੇਪੀ ਬਗੈਰ ਅੰਦੋਲਨ ਦੇ ਇੱਥੇ ਆ ਗਈ।
ਜੀ। ਹੂੰ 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 ਹੂੰ।
ਅਯੋਧਿਆ ਕਰਕੇ ਤੁਸੀਂ ਅੰਦੋਲਨ ਨਹੀਂ ਕੀਤਾ, ਅਯੋਧਿਆ ਰਾਮ ਮੰਦਰ ਕਰਕੇ। ਵੀ ਸਾਨੂੰ ਤੁਸੀਂ ਸਮਝਾ ਰਹੇ ਹੋ ਤੇ ਆਪ ਤਾਂ ਉਸੇ ਜਮਾਤ ਚੋਂ ਨਿਕਲੇ ਹੋ।
ਸਹੀ। ਤੇ ਸਰ ਜਿਹੜੀ ਜੇ- ਤੇ ਸਰ ਜਿਹੜੀ ਬੱਚੀ ਦਾ ਤੁਸੀਂ ਕਹਿ ਰਹੇ ਹੋ, ਹੁਣ ਬੱਚੀ ਦਾ ਤਾਂ ਉਹ ਸਾਲ ਬਰਬਾਦ ਹੋ ਗਿਆ।
ਕੋਈ ਠੀਕ ਬਿਲਕੁਲ ਅਸੀਂ ਬੱਚੇ ਬਾਰੇ ਗੱਲ ਕੀਤੀ ਜੀ।
ਜੀ।
ਦੇਖੋ ਭਾਜੀ, ਕੁਝ ਗੱਲਾਂ ਨਾ ਸਾਨੂੰ ਸਮਝ ਆਉਂਦੀ ਕਿ ਉਹ ਪ੍ਰੋਪਰ ਲਾਈਨ 'ਚ ਰਹੇ ਹਾਂ।
ਜੀ।
ਇਹ ਐਗਜ਼ਾਮ ਕਰਾਏ ਹਾਈ ਕੋਰਟ ਨੇ, ਉਹਦਾ ਇੰਚਾਰਜ ਸੀਗਾ ਡਿਸਟ੍ਰਿਕਟ ਜੱਜ,
ਜੀ। ਠੀਕ ਹੈ।
ਸੈਸ਼ਨ ਜੱਜ ਹੈ ਨਾ ਜੀ।
ਜੀ।
ਡਿਸਟ੍ਰਿਕਟ ਜੱਜ ਨੂੰ ਕੋਈ ਸਰਕਾਰ ਸਸਪੈਂਡ ਨਹੀਂ ਕਰ ਸਕਦੀ, ਨਾ ਸਜ਼ਾ ਦੇ ਸਕਦੀ ਹੈ।
ਠੀਕ ਹੈ।
ਉਹਦੇ ਖਿਲਾਫ ਕਾਰਵਾਈ ਕਰਨ ਵਾਸਤੇ ਜੁਡੀਸ਼ਰੀ ਹੀ ਸਕਸ਼ਮ ਹੈ, ਹਾਈ ਕੋਰਟ ਜਾਂ ਸੁਪਰੀਮ ਕੋਰਟ।
ਠੀਕ ਹੈ।
ਉਹਦੇ ਵਾਸਤੇ ਅਸੀਂ ਬੱਚੀ ਸਿਮਰਨ ਕੌਰ ਨਾਲ ਗੱਲ ਕੀਤੀ ਹੈ, ਮੇਰੀ ਖੁਦ ਗੱਲ ਹੋਈ ਹੈ, ਸ਼੍ਰੋਮਣੀ ਕਮੇਟੀ ਵੱਲੋਂ ਮਹਿਤਾ ਸਾਹਿਬ, ਰਜਿੰਦਰ ਸਿੰਘ ਮਹਿਤਾ, ਉਹਨਾਂ ਨੇ ਗੱਲ ਕੀਤੀ ਹੈ, ਧਾਮੀ ਸਾਹਿਬ ਨੇ ਗੱਲ ਕੀਤੀ ਹੈ। ਬੱਚੀ ਵੱਲੋਂ ਅਸੀਂ ਕੱਲ ਇੱਕ ਐਪਲੀਕੇਸ਼ਨ ਕਿਹਾ ਸੀ ਲਾਉਣ ਵਾਸਤੇ ਇਹਦੇ ਚੀਫ ਜਸਟਿਸ ਨੂੰ, ਹਾਈ ਕੋਰਟ ਦੇ ਚੀਫ ਜਸਟਿਸ ਨੂੰ, ਕਿਉਂਕਿ ਪ੍ਰੋਪਰ ਅਸੀਂ ਲੀਗਲ ਪ੍ਰੋਸੈਸ ਵੀ ਸ਼ੁਰੂ ਕਰੀਏ।
ਠੀਕ ਹੈ। ਜੀ।
ਉਹਦੇ ਨਾਲ ਜਿਹੜੇ ਉਸ ਬਿਹਾਫ ਤੇ ਅਸੀਂ ਮੁੜ ਕੇ ਹਾਈ ਕੋਰਟ, ਸੁਪਰੀਮ ਕੋਰਟ ਜਾ ਸਕਦੇ ਹਾਂ।
ਜੀ।
ਤੇ ਧਾਮੀ ਸਾਹਿਬ ਨੇ ਗੱਲ ਕਹੀ ਹੈ, ਬਿਲਕੁਲ ਜੋ ਸੁਪਰੀਮ ਕੋਰਟ ਦਾ ਜੋ ਵੀ ਖਰਚਾ ਹੋਊਗਾ ਬੱਚੀ ਵਾਸਤੇ ਅਸੀਂ ਸਾਰਾ ਪੇ ਕਰਾਂਗੇ, ਪਰ ਪ੍ਰੋਪਰ ਬੱਚੀ ਇਸ ਗੱਲ ਤੇ ਇਹ ਜਿੰਨੇ ਵੀ ਰਿਟ ਵਗੈਰਾ ਉਸ ਤੇ ਸਾਈਨ ਕਰਦੀ ਰਹੇ, ਸਾਰਾ ਕੇਸ ਅਸੀਂ ਸੰਭਾਲਾਂਗੇ। ਅਸੀਂ ਉਹ ਵੀ ਪ੍ਰੋਸੈਸ ਲਾਗੂ ਕਰ ਰੱਖਿਆ ਵੀ ਚਲੋ ਲੀਗਲ ਵੀ ਸਿੱਖ ਚੱਲੀਏ ਅਸੀਂ ਆ ਕੇ।
ਜੀ। ਤੇ ਵੈਸੇ ਸਰ ਤਾਜੁਬ ਹੁੰਦਾ ਹੈ ਕਿਉਂਕਿ ਜਿੱਦਾਂ ਤੁਸੀਂ ਦੱਸਿਆ ਹੈਗਾ ਕਿ ਡਿਸਟ੍ਰਿਕਟ ਜਿਹੜੇ ਕੋਰਟ ਦੇ ਜੱਜ ਹੁੰਦੇ ਨੇ, ਉਹਨਾਂ ਦੀ ਦੇਖ ਰੇਖ 'ਚ ਇਹ ਸਾਰਾ ਕੁਝ ਐਗਜ਼ਾਮ ਹੁੰਦਾ ਹੈ, ਤੇ ਜਿਹੜੇ ਜੱਜਿਸ ਹੈਗੇ ਨੇ ਉਹਨਾਂ ਨੂੰ ਤਾਂ ਇਸ ਗੱਲ ਦੀ ਬਕਾਇਦਾ ਜ਼ਿਆਦਾ ਪਤਾ ਹੁੰਦਾ ਹੈ ਕਿ ਸੰਵਿਧਾਨ ਦੇ ਵਿੱਚ ਕਿਹੜੇ ਕਿਹੜੇ ਹੱਕ ਹਕੂਕ ਸ- ਸਿੱਖਾਂ ਨੂੰ ਮਿਲੇ ਹੋਏ ਨੇ।
ਵੈਸੇ ਸਭ ਨੂੰ ਪਤਾ ਹੈ, ਕਿਹਨੂੰ ਕਿਹਨੂੰ ਨਹੀਂ ਪਤਾ। ਅੱਜ ਸਿੱਖ ਦੇਸ਼ ਦੀ ਪਾਰਲੀਮੈਂਟ ਵਿੱਚ, ਅਸੈਂਬਲੀ ਵਿੱਚ, ਪੀਐਮ ਹਾਊਸ, ਪ੍ਰੈਜ਼ੀਡੈਂਟ ਹਾਊਸ ਵਿੱਚ, ਕੋਰਟਾਂ ਵਿੱਚ ਵੀ ਪੁਲਿਸ ਵਾਲੇ ਸਿੰਘ ਜਿਹੜੇ ਕਕਾਰ ਪਾ ਕੇ ਜਾਂਦੇ ਆ, ਕਿਰਪਾਨਾਂ ਲੈ ਕੇ ਜਾਂਦੇ, ਪਤਾ ਕਿਹਨੂੰ ਨਹੀਂਗਾ ਜੀ?
ਜੀ।
ਸਭ ਨੂੰ ਪਤਾ ਹੈ, ਪਰ ਇਹ ਜਾਣ ਬੁੱਝ ਕੇ ਕੌਮ ਨੂੰ ਜਲੀਲ ਕੀਤਾ ਜਾਂਦਾ, ਵਾਰ-ਵਾਰ ਜਲੀਲ ਕਰ ਰਹੇ, ਇੱਕ ਵਾਰ ਨਹੀਂ ਕਰ ਰਹੇ ਜੀ।
ਹੂੰ।
ਇਸ ਤੋਂ ਪਹਿਲਾਂ ਜਦੋਂ ਇਹ ਵੋਟ ਪਾਉਣ ਗਏ ਸੀਗੇ ਰਾਜਸਥਾਨ 'ਚ, ਤੇ ਇਹਨਾਂ ਨੇ ਕਿਰਪਾਨ ਤੇ ਰੋਕ ਲਾਤੀ ਸੀ ਵੀ ਕਿਰਪਾਨ ਪਾ ਕੇ ਵੋਟ ਨਹੀਂ ਪਾ ਸਕਦੇ। ਇਸ ਤੋਂ ਪਹਿਲਾਂ ਯੁੱਧ, ਹਾਂਜੀ
ਅੱਛਾ, ਇਹ ਵੀ ਹੋਇਆ ਜੀ? ਇਹ ਵੀ ਹੋਇਆ?
ਮਹਾਰਾਜ ਬਿਲਕੁਲ ਹੋਇਆ, ਅਸੀਂ ਅੰਦੋਲਨ ਕੀਤਾ, ਬੜੀ ਬੜੀ ਚਰਚਾ ਚੱਲੀ ਸੀ ਰੈਸ਼ ਨਗਰ 'ਚ ਵੀ ਸਿੱਖ ਕਿਰਪਾਨ ਲਾਹ ਕੇ ਵੋਟ ਪਾਉਣਗੇ, ਕਿਰਪਾਨ ਪਾ ਕੇ ਵੋਟ ਨਹੀਂ ਪਾ ਸਕਦੇ। ਅਸੀਂ ਪੋਲਿੰਗ ਬੂਥ ਬੰਦ ਕਰਾਏ ਮੁੜ ਕੇ ਰੈਸ਼ ਨਗਰ 'ਚ।
ਬੜਾ ਵੱਡਾ ਅੰਦੋਲਨ ਕੀਤਾ ਉਦੋਂ ਆ ਗਏ ਜੀ। ਫਿਰ ਅਸੀਂ ਫਿਰ ਬਾਅਦ ਪੋਲਿੰਗ ਸਟਾਰਟ ਕੀਤੀ, ਜਦੋਂ ਆ ਕੇ ਪ੍ਰਸ਼ਾਸਨ ਨੇ ਪਬਲਿਕਲੀ ਮੀਡੀਆ 'ਚ ਮਾਫੀ ਮੰਗੀ ਵੀ ਸਾਡੇ ਤੋਂ ਗਲਤੀ ਹੋਈ ਹੈ ਜੀ ਇਹ ਗੱਲ ਦੀ। ਪਤਾ ਸਭ ਨੂੰ ਹੈ ਇਹ ਸ਼ਰਾਰਤਾਂ ਕਰਦੇ ਆ, ਇਹ ਵਾਰ-ਵਾਰ ਨਾ ਵਾਰ-ਵਾਰ ਟੁੰਬਦੇ ਆ, ਟੁੰਬਦੇ ਆ ਵੀ ਇਹਨਾਂ ਦੀ ਅਣਖ ਗੈਰਤ ਕਿਣਕ ਮਰ ਗਈ ਕਿ ਜਿਉਂਦੀ ਆ ਕੇ।
ਹੂੰ ਜੀ। ਤੇ ਸਰ ਜਿਹੜਾ ਇੱਕ ਇਹ ਅ, ਲੀ- ਗੁਰਪ੍ਰੀਤ ਕੌਰ ਦੱਸ ਰਹੇ ਸੀ, ਉਹ ਬੱਚੀ ਜਿਹਨੂੰ ਰੋਕਿਆ ਗਿਆ, ਕਿ ਇੰਸਟਰਕਸ਼ਨਸ ਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਤੁਸੀਂ ਕੋਈ ਸ਼ਾਰਪ ਚੀਜ਼ ਨਹੀਂ ਲੈ ਕੇ ਜਾ ਸਕਦੇ, ਤੇ ਇਹਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਸਿੱਖਾਂ ਦੇ ਸੰਦਰਭ ਦੇ ਵਿੱਚ ਇਹ ਚੀਜ਼ ਨੂੰ ਖਾਸ ਤੌਰ ਦੇ ਉੱਤੇ ਮਹੱਤਤਾ ਦੇ ਕੇ ਇੱਕ ਮੈਂਸ਼ਨਿੰਗ ਨਹੀਂ ਹੋਣੀ ਚਾਹੀਦੀ? ਕਿਉਂਕਿ ਪਤਾ ਹੀ ਹੈ ਵੀ ਸਿੱਖ ਬੱਚਾ ਵੀ ਕੋਈ ਆ ਸਕਦਾ ਹੈਗਾ ਤੇ ਉਹ ਅੰਮ੍ਰਿਤਧਾਰੀ ਹੋਏਗਾ ਤਾਂ ਉਹਨਾਂ ਨੇ ਕਿਰਪਾਨ ਵ- ਪਹਿਨੀ ਹੋਏਗੀ, ਲੇਕਿਨ ਇਸ ਚੀਜ਼ ਨੂੰ ਇੱਕ ਸਪੈਸ਼ਲ, ਕਿਉਂਕਿ ਜਿਸ ਤਰੀਕੇ ਨਾਲ ਆਰਟੀਕਲ ਪੱਚੀ ਦੇ ਵਿੱਚ ਇੱਕ ਸਪੈਸ਼ਲ ਮੈਂਸ਼ਨਿੰਗ ਦਿੱਤੀ ਹੋਈ ਹੈ ਸਿੱਖਾਂ ਨੂੰ, ਕਿ ਐਗਜ਼ਾਮਸ ਦੇ ਲਈ ਵੀ ਕੋਈ ਸਪੈਸ਼ਲ ਮੈਂਸ਼ਨਿੰਗ ਨਹੀਂ ਹੋਣੀ ਚਾਹੀਦੀ?
ਅਸੀਂ ਦੇਖੋ ਜੀ, ਅਸੀਂ ਉਹ ਜਿਹੜਾ ਹੁਣ ਲੈਟਰ ਕੱਢਿਆ ਨਾ, ਉਸ ਤੇ ਲਿਖਿਆ ਇਹਨਾਂ ਨੇ, ਪਰ ਅਸੀਂ ਇੱਕ ਸਾਡੇ ਇੱਕ ਸਵਾਲ ਹੈ ਵੀ ਕੱਲ ਨੂੰ ਮੰਨ ਲਓ ਸੀਬੀਐਸਈ ਐਗਜ਼ਾਮ ਕਰਾ ਰਹੀ ਹੈ, ਇਹ ਕੰਡੀਸ਼ਨ ਸੀਬੀਐਸਈ ਲਿਖ ਕੇ ਲਾ ਦਿੰਦੀ ਹੈ
ਜੀ। ਜੀ।
ਵੀ ਕੋਈ ਤਿੱਖੀ ਨੁਕੀਲੀ ਚੀਜ਼ ਲੈ ਕੇ ਨਹੀਂ ਕਰ ਸਕਦਾ, ਕੋਈ ਸ਼ਸਤਰ ਨਹੀਂ ਲੈ ਕੇ ਜਾ ਸਕਦਾ, ਉਹਦਾ ਇਲਾਜ ਕੀ, ਉਹਦਾ ਕੀ ਹੈ?
ਹਾਂਜੀ। ਹੂੰ।
ਅਸੀਂ ਕਿਹਨੂੰ ਕਿਹਨੂੰ ਕਵਾਂਗੇ?
ਹੂੰ।
ਕਿੰਨੀਆਂ ਅਥਾਰਟੀਆਂ, ਕਿੰਨੀਆਂ ਏਜੰਸੀਆਂ ਐਗਜ਼ਾਮ ਕਰਾਉਂਦੀਆਂ ਆ ਕੇ?
ਹੂੰ। ਇਹ ਤਾਂ ਫਿਰ ਇਹੀ ਹੈ ਕਿ ਇੱਕ ਸੈਂਟਰ ਤੋਂ ਹੋਮ ਮਿਨਿਸਟਰੀ ਜਾਰੀ ਕਰੇ ਇਹਨਾਂ ਨੂੰ ਇੰਸਟਰਕਸ਼ਨਸ।
ਜੇ ਸਰ ਸਰ ਹੋਮ ਮਿਨਿਸਟਰ ਵੱਲੋਂ ਵੀ ਲੈਟਰ ਜਾਰੀ, ਮੈਂ ਉਹੀ ਬੇਨਤੀ ਕਰ ਰਿਹਾ, ਹੋਮ ਮਿਨਿਸਟਰੀ ਵੱਲੋਂ ਵੀ ਜਾਰੀ ਹੈ ਲੈਟਰ ਦੋ ਹਜ਼ਾਰ ਉੱਨੀ ਦਾ, ਹਾਈ ਕੋਰਟ ਦੇ ਆਦੇਸ਼ ਤੱਕ ਹੈਗੀ ਹੈ ਵੀ ਅੰਮ੍ਰਿਤਧਾਰੀ ਬੱਚਾ ਇੱਕ ਘੰਟਾ ਪਹਿਲਾਂ ਸੈਂਟਰ ਪਹੁੰਚੇ ਤਾਂ ਕਿ ਪ੍ਰੋਪਰ ਜਾਂਚ ਹੋ ਸਕੇ। ਇਹਦੇ ਬਾਵਜੂਦ ਸ਼ਰਾਰਤਾਂ ਹੋ ਰਹੀਆਂ, ਗੱਲ ਸਮਝਣ ਦੀ ਕੋਸ਼ਿਸ਼ ਕਰੋ, ਇਹ ਜਾਣ ਕੇ ਟੁੰਬਦੇ ਆ, ਜਾਣ ਕੇ ਸ਼ਰਾਰਤਾਂ ਕਰ ਰਹੇ ਆ, ਜਾਣ ਕੇ ਕੌਮ ਨੂੰ ਜਲੀਲ ਕਰ ਰਹੇ ਆ।
ਇਹ ਤਾਂ ਬੜੀ ਮਾੜੀ ਗੱਲ ਹੈ ਜੀ ਸਿੱਖ ਬੱਚਿਆਂ ਦੇ ਮਾਨਸਿਕਤਾ ਦੇ ਉੱਤੇ ਫਿਰ, ਕਿਉਂਕਿ ਬੱਚੇ ਨੂੰ ਤਾਂ ਫਿਰ ਇਹੀ ਟੈਨਸ਼ਨ ਰਹੇਗੀ ਜਿਹੜਾ ਅੰਮ੍ਰਿਤਧਾਰੀ ਬੱਚਾ ਹੋਏਗਾ ਵੀ ਪਤਾ ਨਹੀਂ ਮੈਨੂੰ ਕੱਲ੍ਹ ਬੈਠਣ ਦੇਣਾ ਕਿ ਨਹੀਂ ਬੈਠਣ ਦੇਣਾ।
ਅਸੀਂ ਇੱਕ ਬੰਨੇ ਦਾ ਜੀ ਲੱਖਾਂ ਰੁਪਏ ਲਾ ਕੇ ਬੱਚੇ ਪੜ੍ਹਾਉਂਦੇ ਆ, ਬੱਚੇ ਕੋਚਿੰਗ ਲੈਂਦੇ ਆ, ਹਨਾ, ਬੱਚੇ ਕੈਰੀਅਰ ਬਣ ਜਦੋਂ ਮੁਕਾਮ ਤੇ ਪਹੁੰਚਦੇ ਆ, ਉਦੋਂ ਸਰਕਾਰਾਂ ਸੰਘ ਦੀ ਜਿਹੜੀ ਗੰਦੀ ਨੀਤੀਆਂ, ਕਾਨੂੰਨੀ ਸਾਜ਼ਿਸ਼ਾਂ ਸ਼ੁਰੂ ਹੁੰਦੀਆਂ, ਉਹ ਬੱਚਿਆਂ ਦੇ ਕੈਰੀਅਰ ਤਬਾਹ ਕਰ ਦਿੱਤੇ ਜਾਂਦੇ ਆ।
ਬਿਲਕੁਲ।
ਅੱਜ ਉਹ ਇੱਕ ਸਾਲ ਨਹੀਂ ਜੀ, ਇੱਕ ਸਾਲ ਦੀ ਕੋਚਿੰਗ ਹੈ, ਉਹ ਬੱਚਿਆਂ ਦਾ ਜਿਹੜਾ ਮਗਰਲਾ ਵੀ ਵੀਹ ਪੱਚੀ ਸਾਲ ਦਾ ਜਿਹੜਾ ਕੈਰੀਅਰ ਹੁੰਦਾ, ਜਿਹੜੀ ਤਿਆਰੀ ਹੁੰਦੀ ਹੈ, ਉਹ ਸਾਰੀ ਮਿੱਟੀ ਹੋ ਜਾਂਦੀ ਜੀ ਆ ਕੇ।
ਬਿਲਕੁਲ ਬਿਲਕੁਲ। ਬਿਲਕੁਲ।
ਪਰ ਮੈਂ ਫਿਰ ਵੀ ਧੰਨਵਾਦ ਕਰਾਂਗਾ ਬੱਚਿਆਂ ਦਾ ਵੀ ਜਿਨ੍ਹਾਂ ਨੇ ਆਪਣੇ ਕਕਾਰਾਂ ਨੂੰ, ਆਪਣੇ ਸਿੱਖ ਨੂੰ, ਆਪਣੇ ਧਰਮ ਨੂੰ ਪਹਿਲ ਦਿੱਤੀ ਆ ਕੇ।
ਜੀ। ਤੇ ਸਰ ਆਖਰੀ ਅਖੀਰ ਦੇ ਵਿੱਚ ਤੁਸੀਂ ਹੁਣ ਇਸ ਚੀਜ਼ ਦਾ ਹੱਲ ਕਿੱਦਾਂ ਦੇਖ ਰਹੇ ਹੋ? ਤੁਹਾਡੇ ਵੱਲੋਂ ਇਸ ਜਿਹੜੀ ਹੁਣ ਕਾਰਵਾਈ ਹੋ ਰਹੀ ਹੈ, ਇਹਨਾਂ ਨੂੰ ਤੁਸੀਂ ਕਿੱਦਾਂ ਹੁਣ ਦੇਖ ਰਹੇ ਹੋ ਤੇ ਇਹਦਾ ਹੱਲ ਕੀ ਹੋ ਸਕਦਾ ਹੁਣ?
ਅਸੀਂ ਕਹਿੰਦੇ ਇੱਕ ਵੀ ਗ੍ਰਿਫਤਾਰੀ ਹੋਈ, ਅਸੀਂ ਇਹ ਲੜਾਈ ਜਾਰੀ ਰੱਖਾਂਗੇ ਸਰਕਾਰ ਦੇ ਖਿਲਾਫ, ਭਾਵੇਂ ਸਾਨੂੰ ਗ੍ਰਿਫਤਾਰ ਕਰਨ, ਭਾਵੇਂ ਜੇਲ੍ਹਾਂ ਸਿੱਟਣ, ਭਾਵੇਂ ਕੇਸ ਪੰਜ ਜੋ ਮਰਜ਼ੀ ਕਰਨ। ਪਹਿਲਾਂ ਕੇਸ ਬਹੁਤ ਪਾਏ ਆ, ਜੇਲ੍ਹਾਂ ਪਹਿਲਾਂ ਬਹੁਤ ਕੱਟੀਆਂ, ਹੁਣ ਵੀ ਕੱਟਾਂਗੇ, ਪਰ ਕੌਮੀ ਸਵੈਮਾਨ ਨਾਲ ਸਮਝੌਤਾ ਨਹੀਂ ਕਰਾਂਗੇ। ਇਹ ਕੌਮੀ ਸਵੈਮਾਨ ਦੀ ਗੱਲ ਹੈ, ਸਿੱਖਾਂ ਦੇ ਅਣਖ ਤੇ ਗੈਰਤ ਦੀ ਗੱਲ ਹੈ, ਸਾਡੇ ਧਰਮ ਦੀ ਗੱਲ ਹੈ। ਅਸੀਂ ਇਹ ਲੜਾਈ ਜਾਰੀ ਰੱਖਾਂਗੇ ਜਦ ਤੱਕ ਸਾਨੂੰ ਪ੍ਰੋਪਰ ਪ੍ਰੋਪਰ ਸਾਨੂੰ ਇਨਸਾਫ ਨਹੀਂ ਮਿਲਦਾ ਆ ਕੇ।
ਜੀ, ਬਹੁਤ ਬਹੁਤ ਧੰਨਵਾਦ ਸਰ ਆਪਣਾ ਕੀਮਤੀ ਸਮਾਂ ਦੇਣ ਦੇ ਲਈ। ਸੋ tajinderpalsinghtimma ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਜਿਹੜੇ ਖਾਸ ਤੌਰ ਦੇ ਉੱਤੇ ਇੱਕ ਪੂਰੀ ਮੁਹਿੰਮ ਉਹਨਾਂ ਨੇ ਚਲਾਈ ਉਸ ਬੱਚੀ ਨੂੰ ਲੈ ਕੇ ਜਿਸ ਨੂੰ Judicial exam ਦੇ ਵਿੱਚ jaipur ਦੇ ਵਿੱਚ ਰੋਕ ਦਿੱਤਾ ਗਿਆ, ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਉਹ ਸਿੱਖ ਜਿਹੜੇ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਏ ਸਨ, ਉਹਨਾਂ ਦੇ ਘਰਾਂ ਦੇ ਵਿੱਚ ਹੁਣ ਰਾਤ ਤੋਂ ਹੀ Rajasthan police ਵੱਲੋਂ raid ਮਾਰੀ ਜਾ ਰਹੀ ਹੈ। ਤੇ ਇਸ ਮਾਮਲੇ ਦੇ ਵਿੱਚ ਹੁਣ ਅੱਗੇ ਕੀ ਕੁਝ ਕਾਰਵਾਈ ਹੁੰਦੀ ਹੈ ਜਾਂ ਇਹਦਾ ਪ੍ਰਤੀਕਰਮ ਕੀ ਹੁੰਦਾ, ਅਸੀਂ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ ਟੀਮਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਫਤਿਹ।